ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ ਤੇ ਅੱਜ ਗੱਲ ਕਰਾਂਗੇ ਖਬਰਾਂ ਦੀ, ਲੇਕਿਨ ਖਬਰਾਂ ਨਾਲ ਜੁੜੇ ਹੋਏ ਜੋ ਸਿਆਸੀ ਕਲੇਸ਼ ਚੱਲ ਰਹੇ ਨੇ ਉਹਨਾਂ ਦੀ। ਤੇ ਸਾਡੇ ਨਾਲ ਸਟੂਡੀਓ 'ਚ ਹੀ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ। ਡੱਲਾ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਸੁਨੀਲ ਜੀ ਮੌਕਾ ਦੇਣ ਲਈ।
ਡੱਲਾ ਜੀ, ਸਭ ਤੋਂ ਪਹਿਲਾਂ ਸਿਆਸਤ ਦੀ ਜੋ ਅੱਜ ਤਾਜ਼ਾ ਖਬਰਾਂ ਚੱਲ ਰਹੀਆਂ ਨੇ, ਲੁਧਿਆਣਾ ਸੀਟ ਤੋਂ ਪਿਛਲੀ ਵਾਰੀ ਵੀ ਕਾਫੀ ਮੁਕਾਬਲਾ ਰਿਹਾ ਸੀ ਕਾਂਗਰਸ ਤੇ ਜਿਹੜੇ Bains ਉਮੀਦਵਾਰ ਨੇ ਉਹਨਾਂ ਤੇ ਵਿੱਚ, ਤੇ ਹੁਣ ਕਹਿ ਰਹੇ ਨੇ ਕਿ ਰਵਨੀਤ ਬਿੱਟੂ ਤੇ Simarjit bains ਦੇ ਵਿਚਾਲੇ ਆਪਸੀ ਜਿਹੜੇ ਸਿਆਸੀ ਮਤਭੇਦ ਨੇ ਹੋਰ ਵੀ ਗਹਿਰੇ ਹੋਏ ਨੇ। ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਦੇਖੋ, Simarjit bains ਤੇ ਰਵਨੀਤ ਬਿੱਟੂ ਦੇ ਵਿਚਾਲੇ ਜਿਹੜਾ ਸਿਆਸੀ ਝਗੜਾ ਉਹ ਬਹੁਤ ਜ਼ਿਆਦਾ ਵੱਧ ਗਿਆ ਹੈ ਔਰ ਦੋਹੇ ਲੀਡਰ ਨੇ ਜਿਹੜੇ ਉਹ ਇੱਕ ਦੂਜੇ ਨੂੰ ਹਰ ਹਾਲਤ ਦੇ ਵਿੱਚ ਹਰਾਉਣ ਦੀਆਂ ਕੋਸ਼ਿਸ਼ਾਂ ਵਿੱਚ ਹੁਣੇ ਤੋਂ ਰੁੱਝ ਗਏ ਨੇ।
ਜੀ ਜੀ।
ਪਿਛਲੀ ਵਾਰੀ ਐਚ ਐਸ ਫੂਲਕਾ ਵਿੱਚ ਆ ਗਿਆ ਸੀ ਰਵਨੀਤ ਬਿੱਟੂ ਤੇ Simarjit bains ਦੇ ਵਿਚਾਲੇ। ਜੇ ਐਚ ਐਸ ਫੂਲਕਾ ਨਾ ਹੁੰਦਾ ਤੇ ਪਿਛਲੀ ਵਾਰੀ ਵੀ ਸਿੱਧਾ ਮੁਕਾਬਲਾ ਜਿਹੜਾ ਉਹ ਰਵਨੀਤ ਬਿੱਟੂ ਤੇ Simarjit bains ਦੇ ਵਿਚਾਲੇ ਹੋਣਾ ਸੀ।
ਜੀ
ਪਰ ਐਚ ਐਸ ਫੂਲਕਾ ਕਿਉਂਕਿ ਆਮ ਆਦਮੀ ਪਾਰਟੀ ਦਾ ਸੀ, ਆਪ ਦੀ ਉਦੋਂ ਲਹਿਰ ਸੀ, ਸੋ ਐਚ ਐਸ ਫੂਲਕਾ ਪਿਛਲੀ ਵਾਰੀ ਲਗਭਗ ਦੋ ਲੱਖ ਅੱਸੀ ਹਜ਼ਾਰ ਵੋਟਾਂ ਲੈ ਗਿਆ ਸੀ।
ਜੀ ਜੀ।
ਦੋ ਲੱਖ ਅੱਸੀ ਹਜ਼ਾਰ ਸੱਤ ਸੌ ਪੰਜਾਹ ਵੋਟਾਂ ਐਚ ਐਸ ਫੂਲਕਾ ਨੇ ਪਿਛਲੀ ਵਾਰ ਹਾਸਲ ਕੀਤੀਆਂ ਤੇ ਰਵਨੀਤ ਬਿੱਟੂ ਹਾਲਾਂਕਿ ਜਿੱਤਿਆ ਵੀਹ ਹਜ਼ਾਰ ਵੋਟਾਂ ਦੇ ਨਾਲ।
ਜੀ
ਰਵਨੀਤ ਬਿੱਟੂ ਨੂੰ ਜਿਹੜੀਆਂ ਕੁੱਲ ਵੋਟਾਂ ਪੈ ਗਈਆਂ ਸੀ ਉਹ ਤਿੰਨ ਲੱਖ ਤੋਂ ਵੱਧ ਪੈ ਗਈਆਂ ਸੀ। ਐਚ ਐਸ ਫੂਲਕਾ ਨੂੰ ਦੋ ਲੱਖ ਅੱਸੀ ਹਜ਼ਾਰ ਤੋਂ ਥੋੜ੍ਹੀਆਂ ਜਿਹੀਆਂ ਜ਼ਿਆਦਾ, ਤੋਂ ਵੀਹ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਰਵਨੀਤ ਬਿੱਟੂ ਪਿਛਲੀ ਵਾਰੀ ਜਿੱਤ ਗਿਆ ਸੀ। ਹੁਣ Simarjit bains ਕਿਉਂ ਔਖਾ ਰਵਨੀਤ ਬਿੱਟੂ ਤੋਂ?
ਜੀ
ਅਸਲ ਸਵਾਲ ਅੱਜ ਇਹ ਹੈ। ਉਹਦਾ ਕਾਰਨ ਕੀ ਹੈ? ਪਿਛਲੀ ਵਾਰੀ Bains ਵੀ ਦੋ ਲੱਖ ਗਿਆਰਾਂ ਹਜ਼ਾਰ ਦੇ ਕਰੀਬ ਵੋਟਾਂ ਲੈ ਗਿਆ ਸੀ, ਤਿੰਨ ਤਿੰਨ ਥੋੜ੍ਹੀਆਂ ਜਿਹੀਆਂ ਵੋਟਾਂ ਘੱਟ ਸੀਗੀਆਂ, ਤਿਰਾਸੀ ਕੁ ਵੋਟਾਂ, ਦੋ ਲੱਖ ਗਿਆਰਾਂ ਹਜ਼ਾਰ ਦੇ ਕਰੀਬ ਉਹ ਲੈ ਗਿਆ ਸੀ।
ਜੀ
ਸੋ ਅਗਰ ਐਚ ਐਸ ਫੂਲਕਾ ਦੋ ਲੱਖ ਅੱਸੀ ਹਜ਼ਾਰ ਲੈ ਗਿਆ ਔਰ ਜਿਹੜਾ Simarjit bains ਹੈ ਉਹ ਦੋ ਲੱਖ ਗਿਆਰਾਂ ਹਜ਼ਾਰ ਲੈ ਗਿਆ, ਅਗਰ ਇਹਨਾਂ ਦੋਹਾਂ ਦੀਆਂ ਵੋਟਾਂ ਜੁੜਦੀਆਂ ਤੇ ਰਵਨੀਤ ਬਿੱਟੂ ਨੂੰ ਫੇਰ ਹਰਾਇਆ ਜਾ ਸਕਦਾ ਸੀ।
ਜੀ ਜੀ ਜੀ।
ਪਰ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਸੀ, ਭਾਵੇਂ ਉਹ ਤੀਜੇ ਨੰਬਰ ਤੇ ਲਿਆ ਰਿਹਾ, ਦੋ ਲੱਖ ਛਪੰਜਾ ਹਜ਼ਾਰ ਤੋਂ ਜ਼ਿਆਦਾ ਵੋਟਾਂ ਲੈ ਗਿਆ ਸੀ ਮਨਪ੍ਰੀਤ ਇਆਲੀ, ਉਹ ਉਹ ਹਾਰ ਗਿਆ ਸੀ ਅਕਾਲੀ ਦਲ ਦਾ।
ਜੀ ਜੀ
ਲੇਕਿਨ ਇਸ ਵਾਰ Simarjit bains ਦੀ ਨਿਗਾਹ ਇਸ ਗੱਲ ਤੇ ਟਿਕੀ ਹੈ ਕਿ ਇਸ ਵਾਰ ਸਨਅਤੀ ਕੇਂਦਰ ਲੁਧਿਆਣਾ ਦੀ ਲੋਕ ਸਭਾ ਸੀਟ ਦੇ ਵਿੱਚ ਐਚ ਐਸ ਫੂਲਕਾ ਨਹੀਂ ਹੈ।
ਜੀ
ਸੋ Simarjit bains ਐਚ ਐਸ ਫੂਲਕੇ ਦੀਆਂ ਦੋ ਲੱਖ ਅੱਸੀ ਹਜ਼ਾਰ ਸੱਤ ਸੌ ਪੰਜਾਹ ਵੋਟਾਂ ਨੇ ਜਿਹੜੀਆਂ Simar bains ਉਹਨਾਂ ਨੂੰ ਆਪਣੀਆਂ ਮੰਨ ਕੇ ਚੱਲ ਰਿਹਾ।
ਜੀ
ਰਵਨੀਤ ਬਿੱਟੂ ਵੀ ਉਹਨਾਂ ਨੂੰ ਆਪਣੀਆਂ ਮੰਨ ਕੇ ਚੱਲ ਰਿਹਾ। ਰਵਨੀਤ ਬਿੱਟੂ ਦਾ ਇਹ ਕਹਿਣਾ ਕਿ ਆਪ ਦਾ ਆਪਣਾ ਕੋਈ ਆਧਾਰ ਨਹੀਂ ਸੀ, ਆਪ 'ਚ ਉਹ ਲੋਕਾਂ ਨੇ ਵੋਟ ਪਾਈ ਹੈ ਜਿਹੜੇ ਜਾਂ ਤਾਂ ਅਕਾਲੀ ਦਲ ਤੋਂ ਦੁਖੀ ਸੀ ਜਾਂ ਕਾਂਗਰਸ ਤੋਂ ਕਿਤੇ ਨਾ ਕਿਤੇ ਨਾਰਾਜ਼ ਸੀ, ਕਾਂਗਰਸ ਦੇ ਵੋਟਰ ਭਟਕ ਕੇ ਆਪ ਵੱਲ ਚਲੇ ਗਏ।
ਜੀ।
ਸੋ ਰਵਨੀਤ ਬਿੱਟੂ ਨੇ ਤਿੰਨ ਲੱਖ ਹਾਸਲ ਕੀਤੀਆਂ। ਰਵਨੀਤ ਬਿੱਟੂ ਕਹਿੰਦਾ ਉਹ ਦੋ ਲੱਖ ਅੱਸੀ ਹਜ਼ਾਰ ਮੇਰੀਆਂ ਨੇ, ਇਹ ਮੰਨ ਕੇ ਰਵਨੀਤ ਬਿੱਟੂ ਲੱਗਿਆ ਹੋਇਆ ਹੈ। Simarjit bains ਇਹ ਮੰਨ ਕੇ ਲੱਗਿਆ ਹੋਇਆ ਕਿ ਜਿਹੜੀਆਂ ਫੂਲਕੇ ਨੂੰ ਪਈਆਂ ਸੀ ਉਹ ਮੈਨੂੰ ਪੈਣਗੀਆਂ ਐਤਕੀ, ਕਿਉਂਕਿ ਫੂਲਕਾ ਸਾਹਿਬ ਹੈ ਨਹੀਂ। ਉਹ ਕਹਿੰਦਾ ਉਹ ਦੋ ਲੱਖ ਅੱਸੀ ਹਜ਼ਾਰ ਮੇਰੀਆਂ। ਸੋ ਹੁਣ ਰੌਲਾ ਜਿਹੜਾ ਸਨਅਤੀ ਕੇਂਦਰ ਲੁਧਿਆਣੇ 'ਚ ਦੋਹਾਂ ਦੇ ਵਿੱਚ ਉਹ ਦੋ ਲੱਖ ਅੱਸੀ ਹਜ਼ਾਰ ਵੋਟਾਂ ਦਾ ਹੈ ਕਿ ਉਹ ਕਿੱਥੇ ਪੈਂਦੀਆਂ ਨੇ। ਅਕਾਲੀ ਦਲ ਹੈ, ਅਕਾਲੀ ਦਲ ਨੇ ਹਜੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ, ਹਜੇ ਤਾਂ Bains ਨੇ ਵੀ ਨਹੀਂ ਆਪਣਾ ਐਲਾਨ ਕੀਤਾ, ਬਿੱਟੂ ਦਾ ਵੀ ਨਹੀਂ ਹੋਇਆ।
ਜੀ।
ਅਕਾਲੀ ਦਲ ਨੂੰ ਇਹ ਲੱਗਦਾ ਹੈ ਕਿ ਫੂਲਕੇ ਨੂੰ ਜਿਹੜੀਆਂ ਵੋਟਾਂ ਪਈਆਂ ਸੀ ਉਹ ਅਕਾਲੀ ਦਲ ਦੀ ਨਾਰਾਜ਼ ਹੋਈ ਵੋਟ ਪਈ ਸੀ ਤੇ ਉਹ ਸਾਨੂੰ ਮੁੜ ਆਣੀ ਹੈ। ਸੋ ਅਕਾਲੀ ਦਲ ਵੀ ਉਹ ਦੋ ਲੱਖ ਅੱਸੀ ਹਜ਼ਾਰ ਵੋਟਾਂ ਤੇ ਆਪਣਾ ਦਾਅਵਾ ਜਤਾ ਰਿਹਾ। ਸੋ ਇਸ ਕਰਕੇ ਸਨਅਤੀ ਕੇਂਦਰ ਲੁਧਿਆਣੇ 'ਚ ਜਿਹੜਾ ਰੌਲਾ ਹੈ ਉਹ ਦੋ ਲੱਖ ਅੱਸੀ ਹਜ਼ਾਰ ਉਹਨਾਂ ਵੋਟਾਂ ਦਾ ਹੈ ਜਿਹੜੀਆਂ ਐਚ ਐਸ ਫੂਲਕੇ ਨੂੰ ਪਈਆਂ ਸੀ, ਦੋ ਲੱਖ ਅੱਸੀ ਹਜ਼ਾਰ ਸੱਤ ਸੌ ਪੰਜਾਹ ਵੋਟਾਂ। ਹੁਣ ਇਲਜ਼ਾਮਬਾਜ਼ੀਆਂ ਦਾ ਦੌਰ ਵੀ ਚੱਲ ਰਿਹਾ, ਪਰ ਰਵਨੀਤ ਬਿੱਟੂ ਨੇ ਇੱਕ ਨਵੀਂ ਕਾਢ ਕੱਢ ਲਈ ਕਿ ਮੈਂ ਕਿਵੇਂ ਸ਼ਹਿਰ ਵਾਲਿਆਂ ਨੂੰ ਦੱਸਾਂ ਕਿ ਆਹ ਦੇਖੋ ਮੇਰਾ ਰਿਪੋਰਟ ਕਾਰਡ, ਕਿਉਂਕਿ ਰਵਨੀਤ ਬਿੱਟੂ ਹਰ ਮੰਚ ਤੇ ਕਹਿੰਦਾ ਕਿ ਮੋਦੀ ਨੇ ਆਪਣਾ ਰਿਪੋਰਟ ਕਾਰਡ ਨਹੀਂ ਦਿੱਤਾ, ਮੋਦੀ ਨੇ ਦੱਸਿਆ ਨਹੀਂ, ਮੋਦੀ ਨੇ ਆਹ ਨਹੀਂ ਕੀਤਾ, ਮੋਦੀ ਨੇ ਆਹ ਨਹੀਂ ਕੀਤਾ। ਕੋਈ ਸ਼ੱਕ ਨਹੀਂ, ਮੋਦੀ ਤੇ ਸਵਾਲ ਬਹੁਤ ਹੈਗੇ ਆ। ਮੋਦੀ ਨੇ ਜਿੰਨੀਆਂ ਸਾਨੂੰ ਆਸਾਂ ਸੀ ਓਡਾ ਕੀਤਾ ਨਹੀਂ।
ਜੀ।
ਠੀਕ ਹੈ, ਜੁਮਲੇਬਾਜ਼ੀ ਠੀਕ ਹੈ, ਇਹ ਕਰ ਰਿਹਾ ਨਰਿੰਦਰ ਮੋਦੀ ਸਾਹਿਬ, ਉਹ ਚੋਣਾਂ ਦੇ ਵਿੱਚ ਸਿਆਸਤ ਦੇ ਵਿੱਚ ਲੀਡਰ ਕਰਦੇ ਨੇ, ਇਹਨਾਂ ਨੂੰ ਪੁਰਾਣੀਆਂ ਆਦਤਾਂ ਨੇ ਕੱਢਣੀਆਂ ਪੈਣੀਆਂ ਇਹਨਾਂ ਦੀਆਂ ਆਦਤਾਂ ਵੋਟਰਾਂ ਨੂੰ। ਹੁਣ ਰਵਨੀਤ ਬਿੱਟੂ ਨੇ ਕੀ ਕੀਤਾ, ਹੋਰਡਿੰਗਸ ਲਾਤੇ, ਸ਼ਹਿਰ 'ਚ ਬੋਰਡ ਲਾਤੇ, ਕਿਉਂਕਿ ਜਿੰਨੇ ਵੀ ਰਵਨੀਤ ਬਿੱਟੂ ਦੇ ਜਿੰਨੇ ਰਵਨੀਤ ਬਿੱਟੂ ਦੇ ਕੰਮ ਕੀਤੇ ਹੋਏ ਨੇ, ਜਿਹੜੇ ਵੀ ਕੰਮ ਕੀਤੇ ਨੇ ਰਵਨੀਤ ਬਿੱਟੂ ਨੇ, ਜਿਨ੍ਹਾਂ ਬਾਰੇ ਉਹ ਦਾਅਵਾ ਕਰ ਰਿਹਾ, ਉਹ ਰਵਨੀਤ ਬਿੱਟੂ ਨੇ ਉਹ ਸਾਰੇ ਕੰਮ ਇਹਨਾਂ ਹੋਰਡਿੰਗ ਦੇ ਵਿੱਚ ਲਿਖਤੇ, ਬਹੁਤੇ ਕੰਮ ਲਿਖਤੇ, ਮੁੱਖ ਬਾਜ਼ਾਰਾਂ 'ਚ ਲੱਗ ਗਏ, ਮੁੱਖ ਸੜਕਾਂ ਤੇ ਬੋਰਡ ਲੱਗ ਗਏ।
ਜੀ।
ਸੋ ਰਵਨੀਤ ਬਿੱਟੂ ਨੂੰ ਇੰਜ ਲੱਗਦਾ ਹੈ ਕਿ ਜਿਹੜੇ ਵੀ ਲੋਕ ਸਨਅਤੀ ਕੇਂਦਰ ਲੁਧਿਆਣੇ 'ਚ ਜਗਰਾਉਂ ਵਾਲੇ ਪਾਸਿਓਂ ਆਉਣਗੇ, ਫਿਰੋਜ਼ਪੁਰ ਤੋਂ ਆਉਣਗੇ ਜਾਂ ਸ਼ਹਿਰ ਦੇ ਲੋਕ ਅੰਦਰ ਬਾਹਰ ਜਾਂਦੇ ਨੇ ਤੇ ਉਹ ਮੇਰਾ ਬੋਰਡ ਦੇਖਦੇ ਨੇ ਤੇ ਉਹ ਜ਼ਰੂਰ ਪੜ੍ਹਦੇ ਨੇ ਕਿ ਮੈਂ ਕੀ ਕੀ ਕੰਮ ਕੀਤਾ।
ਜੀ।
ਤੇ Simarjit bains ਨੂੰ ਇਸ ਗੱਲ ਦਾ ਗੁੱਸਾ ਲੱਗ ਗਿਆ। ਰਵਨੀਤ ਬਿੱਟੂ ਕਹਿੰਦਾ Simar Bains ਇਸ ਕਰਕੇ ਔਖਾ ਹੈ ਕਿ ਮੇਰੇ ਹੋਰਡਿੰਗ ਤੇ ਮੇਰੀ ਰਿਪੋਰਟ ਕਾਰਡ ਛਪੀ ਹੈ। Simar Bains ਕਿਉਂ ਔਖਾ ਹੈ, ਸਭ ਤੋਂ ਪਹਿਲਾਂ ਇਹ ਸਮਝੀਏ। Simar Bains ਦੀ ਗੱਲ ਸੁਣੀ ਆ।
ਸੋ ਅੱਜ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਸਾਹਿਬ ਵੱਡੇ ਵੱਡੇ ਬੋਰਡ ਲਾ ਕੇ ਕੀ ਜਿਤਾਉਣਾ ਚਾਹੁੰਦੇ ਆ? ਜੇ ਇਹੀ ਕਿਤੇ ਕੰਮ ਕੀਤੇ ਹੁੰਦੇ ਤੇ ਫਿਰ ਬੋਰਡਾਂ ਦੇ ਉੱਤੇ ਇਹ ਕੰਮ ਲਿਖਣ ਦੀ ਲੋੜ ਨਹੀਂ ਸੀ। ਫਿਰ ਆਵਾਜ਼ੇ ਖਲਕ ਨਗਾੜਾ ਏ ਖੁਦਾ, ਫਿਰ ਲੋਕ ਆਵਾਜ਼ ਬਣ ਜਾਂਦੇ ਆ, ਫਿਰ ਲੋਕ ਕੀਤੇ ਹੋਏ ਕੰਮ ਆਪਣੇ ਨੁਮਾਇੰਦੇ ਦੇ ਪ੍ਰਚਾਰਕ ਬਣ ਕੇ ਪ੍ਰਚਾਰ ਕਰਦੇ ਆ। ਸੋ ਅੱਜ ਇਹ ਐਮਪੀ ਸਾਹਿਬ ਮੈਂ ਇਹ ਕਹੂੰਗਾ ਕਿ ਉਹ ਬੱਚਾ ਜਿਹਨੇ ਪੰਜ ਸਾਲ ਕੋਈ ਪੜ੍ਹਾਈ ਨਾ ਕੀਤੀ ਹੋਵੇ, ਇਮਤਿਹਾਨ ਦੇ ਦਿਨਾਂ ਦੇ ਵਿੱਚ ਨਕਲ ਮਾਰਨ ਦਾ ਯਤਨ। ਸੋ ਇਹ ਐਮਪੀ ਸਾਹਿਬ ਦੀ ਜਿਹੜੀ ਗੱਲ ਉਹਨਾਂ ਦੀ ਪਾਰਟੀ ਦੇ ਲੀਡਰ ਐਮਐਲਏ ਸਾਹਿਬਾਨ ਕਰ ਰਿਹਾ, ਬਿਲਕੁਲ ਸੱਚਾਈ ਪ੍ਰਗਟ ਕਰ ਰਹੇ।
ਹੁਣ ਆਪਾਂ Simar Bains ਦੀ ਗੱਲ ਸੁਣੀ ਕਿ Simar Bains ਕਿਉਂ ਔਖਾ। ਸੋ ਸਾਰੀ ਗੱਲ Simar Bains ਦੇ ਮੂੰਹੋਂ ਹੀ ਆਪਾਂ ਸੁਣਾਤੀ। ਹੁਣ ਰਵਨੀਤ ਬਿੱਟੂ ਕਿਵੇਂ ਦੱਸ ਰਿਹਾ ਕਿ ਮੈਂ ਹੋਰ ਕੀ ਕੀ ਕੀਤਾ, Simar Bains ਨੂੰ ਵੀ ਦੱਸ ਰਿਹਾ ਰਵਨੀਤ ਬਿੱਟੂ, ਉਹਨਾਂ ਸਾਰਿਆਂ ਨੂੰ ਦੱਸ ਰਿਹਾ ਜਿਹੜੇ ਕਹਿੰਦਾ ਰਵਨੀਤ ਬਿੱਟੂ ਮੇਰੇ ਤੇ ਸਵਾਲ ਚੱਕ ਰਹੇ ਨੇ ਕਿ ਮੈਂ ਹੋਰਡਿੰਗ ਕਿਉਂ ਲਾਤੇ, ਮੈਂ ਆਪਣਾ ਰਿਪੋਰਟ ਕਾਰਡ ਕਿਉਂ ਦਿੱਤਾ। ਹੁਣ ਆਪਾਂ ਰਵਨੀਤ ਬਿੱਟੂ ਦੀ ਵੀ ਇੱਕ ਵਾਰ ਗੱਲ ਸੁਣ ਲਈਏ।
ਮੈਂ ਸਮਝਦਾ ਹਰ ਚੀਜ਼ ਜਿਹੜਾ ਪੰਜ ਸਾਲ ਦੀ ਰਿਪੋਰਟ ਕਾਰਡ ਆ ਉਹ ਜ਼ਰੂਰ ਰੱਖਣਾ ਹੀ ਆ ਲੋਕਾਂ ਦੇ ਮੂਹਰੇ, ਹਰ ਚੀਜ਼ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਆ। ਅਸੀਂ ਉਹਨਾਂ ਚੋਂ ਹੈ ਨਹੀਂਗੇ ਵੀ ਜਿਹੜਾ ਆਪਣਾ ਹਿਸਾਬ ਨਹੀਂ ਦੇਵਾਂਗੇ। ਅਸੀਂ ਹਰ ਚੀਜ਼ ਦਾ ਵੀ ਕਿੰਨੀ ਪਾਰਲੀਮੈਂਟ ਦੇ ਵਿੱਚ ਹਾਜ਼ਰੀ ਰਹੀ, ਕਿੰਨਾ ਪਾਰਲੀਮੈਂਟ 'ਚ ਬੋਲੇ, ਕਿੰਨੀ ਹਾਜ਼ਰੀ ਅਟੈਂਡੈਂਸ ਰਹੀ, ਕਿਹੜਾ ਪ੍ਰੋਜੈਕਟ Punjab ਵੱਲੋਂ, ਕਿਹੜਾ ਸੈਂਟਰ ਗਵਰਨਮੈਂਟ ਵੱਲੋਂ, ਕਿਹੜਾ ਐਮਪੀ ਲੈਂਡ ਦਾ ਪੈਸਾ। ਅੱਗੇ ਲੋਕ ਇਹੋ ਜਿਹੀਆਂ ਗੱਲਾਂ ਦੱਸਦੇ ਨਹੀਂ ਸੀ, ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ। ਹੁਣ ਪਾਈ ਪਾਈ ਦਾ ਹਿਸਾਬ ਆ ਜਿਹੜਾ ਉਹ ਲੋਕਾਂ ਦੇ ਮੂਹਰੇ ਰੱਖਿਆ ਹੈ।
ਤੇ ਉਹ ਤਾਂ ਸਮਾਂ ਤੇ ਇਹ ਖੁਸ਼ ਹੋਣਾ ਚਾਹੀਦਾ ਇਸ ਗੱਲ ਨਾਲ ਵੀ ਭਾਈ ਜਿਹੜੀ ਜਿਹੜੀ ਕੱਲੀ ਕੱਲੀ ਗੱਲ ਆ ਜਿਹੜੀ ਉਹ ਲੋਕਾਂ ਮੂਹਰੇ ਅਸੀਂ ਰੱਖਤੀ, ਤੇ ਹੁਣ ਇਹ ਫੈਸਲਾ ਲੋਕਾਂ ਨੇ ਕਰਨਾ। ਆਪੋਜੀਸ਼ਨ ਪਾਰਟੀਆਂ ਉਹ ਆਪਣੀ ਉਹਨਾਂ ਦੀ ਰਾਏ ਹੋ ਸਕਦੀ, ਉਹ ਆਪਣਾ ਕਹਿ ਸਕਦੇ, ਅਸੀਂ ਥੋੜੀ ਰੋਕ ਸਕਦੇ ਉਹਨਾਂ ਨੂੰ।
ਸੋ ਇਹ ਆਪਾਂ ਦੋਹਾਂ ਲੀਡਰਾਂ ਦੀ ਗੱਲ ਸੁਣ ਲਈ। ਸੋ ਇਹਨਾਂ ਚੋਂ ਇੱਕ ਗੱਲ ਸਾਨੂੰ ਸਪਸ਼ਟ ਸਮਝ ਆਉਂਦੀ ਹੈ ਸੁਨੀਲ ਜੀ ਕਿ ਦੋ ਲੱਖ ਅੱਸੀ ਹਜ਼ਾਰ ਸੱਤ ਸੌ ਪੰਜਾਹ ਵੋਟਾਂ ਦਾ ਰੌਲਾ ਹੈ ਸਨਅਤੀ ਕੇਂਦਰ ਲੁਧਿਆਣੇ ਦੇ ਵਿੱਚ।
ਜੀ
ਬਿੱਟੂ ਨੂੰ ਲੱਗਦਾ ਹੈ ਇਹ ਦੋ ਲੱਖ ਅੱਸੀ ਹਜ਼ਾਰ ਸੱਤ ਸੌ ਪੰਜਾਹ ਫੂਲਕਾ ਸਾਹਿਬ ਨੂੰ ਪਈਆਂ ਸੀ, ਇਹ ਮੈਨੂੰ ਪੈ ਜਾਣ।
ਜੀ
Bains ਕਹਿੰਦਾ ਮੈਨੂੰ ਪੈ ਜਾਣ। ਇਆਲੀ ਕਹਿੰਦਾ ਅਕਾਲੀ ਦਲ ਵਾਲਾ ਸੀ, ਉਹ ਕਹਿੰਦਾ ਸਾਡੇ ਅਕਾਲੀ ਦਲ ਨੂੰ ਮੁੜ ਜਾਣ, ਕਿਉਂਕਿ ਪਤਾ ਨਹੀਂ ਅਕਾਲੀ ਦਲ 'ਚ ਕਿਹਨੇ ਲੜਨਾ। ਸੋ ਇਸ ਕਰਕੇ ਇਹ ਲੜਾਈ ਜਿਹੜੀ ਹੈ ਸਨਅਤੀ ਕੇਂਦਰ ਲੁਧਿਆਣੇ 'ਚ ਹੈ। ਪਰ ਇਹਨਾਂ ਤਿੰਨਾਂ ਨੂੰ ਸਾਨੂੰ ਸਮਝਾਉਣਾ ਪੈਣਾ, ਜਿਹੜੇ ਵੀ ਉਮੀਦਵਾਰ ਹੋਣਗੇ, ਕਿ ਉਹ ਫੂਲਕਾ ਸਾਹਿਬ ਵਾਲੀਆਂ ਦੋ ਲੱਖ ਅੱਸੀ ਹਜ਼ਾਰ ਸੱਤ ਸੌ ਪੰਜਾਹ ਪਤਾ ਨਹੀਂ ਕਿਹਨੂੰ ਪੈ ਜਾਣੀ ਹੈ, ਕਿਉਂਕਿ ਆਪ ਵਾਲਾ ਉਮੀਦਵਾਰ ਵੀ ਆਣਾ।
ਜੀ ਜੀ
ਆਪ ਵਾਲੇ ਇਹ ਮੰਨ ਕੇ ਚੱਲਦੇ ਨੇ, ਉਹ ਕਹਿੰਦੇ ਵੀ ਫੂਲਕਾ ਸਾਹਿਬ ਨੂੰ ਦੋ ਲੱਖ ਅੱਸੀ ਹਜ਼ਾਰ ਸੱਤ ਸੌ ਪੰਜਾਹ ਪਈਆਂ ਸੀ, ਇੰਨੀਆਂ ਤਾਂ ਸਾਨੂੰ ਪੈ ਜਾਣਗੀਆਂ, ਵਧਣਗੀਆਂ।
ਜੀ
ਆਪ ਵਾਲੇ ਕਹਿੰਦੇ ਸਾਨੂੰ ਵਧਣਗੀਆਂ, ਸਾਨੂੰ ਐਨ ਆਰ ਆਈ ਜ਼ਿਆਦਾ ਵੋਟਾਂ ਪਾਉਣਗੇ, ਸਾਨੂੰ ਜਗਰਾਉਂ ਵਾਲੇ, ਗਿੱਲ ਵਾਲੇ, ਮੁੱਲਾਪੁਰ, ਦਾਖੇ ਵਾਲੇ ਉਹ ਜ਼ਿਆਦਾ ਪਾ ਦੇਣਗੇ ਐਤਕੀ।
ਜੀ
ਪਰ ਇਹ ਤਾਂ ਵਕਤ ਦੱਸੂਗਾ ਕਿ ਐਨ ਆਰ ਆਈ ਕਿਹਨੂੰ ਵੋਟਾਂ ਪਾਉਂਦੇ ਨੇ, ਲੁਧਿਆਣਾ ਦੇ ਲੋਕ ਕਿਹਨੂੰ ਵੋਟਾਂ ਪਾਉਂਦੇ ਨੇ, ਸਾਡੇ ਪਿੰਡਾਂ ਵਾਲੇ ਕਿਹਨਾਂ ਨੂੰ ਵੋਟ ਪਾਉਂਦੇ ਨੇ, ਸ਼ਹਿਰਾਂ ਵਾਲੇ ਕਿਹਨਾਂ ਨੂੰ ਵੋਟ ਪਾਉਂਦੇ ਨੇ। ਪਰ ਜਿਹੜਾ ਸਿਆਸੀ ਮਾਹੌਲ ਹੈ ਉਹ ਗਰਮ ਹੋ ਗਿਆ ਔਰ ਅਕਾਲੀ ਦਲ ਹਜੇ ਉਮੀਦਵਾਰ ਲੱਭ ਰਿਹਾ।
ਜੀ
ਅਕਾਲੀ ਦਲ ਦੇ ਮੈਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਈ ਸਮਰਥਕ ਜਿਹੜਾ ਲੀਡਰ ਦੇ ਉਹ ਨਾਲ ਜੁੜੇ ਹੁੰਦੇ ਉਹਦੀ ਫੋਟੋ ਲਾ ਕੇ ਹੀ ਸੋਸ਼ਲ ਮੀਡੀਆ ਤੇ ਸਾਡਾ ਐਮਪੀ ਉਹ ਨਾਂ ਲਿਖ ਕੇ ਫਲਾਣਾ ਟਿਕਾਣਾ ਤੇ ਉਹ ਲੱਗੇ ਹੁੰਦੇ ਨੇ ਪਬਲਿਸਿਟੀ ਕਰਨ।
ਜੀ ਜੀ
ਚਲੋ ਹਰੇਕ ਨੂੰ ਸ਼ਰਧਾ ਹੁੰਦੀ ਆ ਆਪਣੇ ਉਮੀਦਵਾਰ ਦੇ ਪ੍ਰਤੀ, ਇਹਦੇ 'ਚ ਕੋਈ ਬੁਰਾਈ ਨਹੀਂ। ਪਰ ਅਕਾਲੀ ਦਲ 'ਚ ਕਈ ਚਿਹਰੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਉਮੀਦਵਾਰ ਬਣੇ ਹੋਏ ਨੇ, ਪਰ ਅਕਾਲੀ ਦਲ ਦਾ ਹਜੇ ਅਸਲ ਚਿਹਰਾ ਕਿਹੜਾ ਆਊਗਾ ਉਹਦੇ ਬਾਰੇ ਕੋਈ ਪਤਾ ਨਹੀਂ।
ਜੀ ਜੀ
ਪਰ ਇਹ ਮੰਨਿਆ ਜਾ ਰਿਹਾ ਕਿ ਮਹੇਸ਼ ਇੰਦਰ ਤੇ ਦਾਅ ਖੇਡ ਸਕਦਾ ਹੈ ਅਕਾਲੀ ਦਲ, ਜਾਂ ਜਿਹੜਾ ਉਹਨਾਂ ਦਾ ਸਾਬਕਾ ਐਮਪੀ ਸੀਗਾ ਸਨਅਤੀ ਕੇਂਦਰ ਲੁਧਿਆਣੇ ਚੋਂ ਸ਼ਰਨਜੀਤ ਢਿੱਲੋਂ, ਕਿਉਂਕਿ ਸ਼ਰਨਜੀਤ ਢਿੱਲੋਂ ਕਦੀ ਚੋਣ ਨਹੀਂ ਹਾਰਿਆ, ਇਸ ਕਰਕੇ ਅਕਾਲੀ ਦਲ ਨੂੰ ਲੱਗਦਾ ਕਿ ਸ਼ਰਨਜੀਤ ਢਿੱਲੋਂ ਨੂੰ ਅਸੀਂ ਚੋਣ ਲੜਾ ਲਈਏ।
ਜੀ ਜੀ
ਪਰ ਉਹ ਲੜਦੇ ਨੇ ਜਾਂ ਨਹੀਂ ਲੜਦੇ ਇਹ ਆਉਣ ਵਾਲਾ ਵਕਤ ਦੱਸੂਗਾ। ਪਰ ਆਹ ਸਿਆਸੀ ਸਮੀਕਰਨ ਸਨਅਤੀ ਕੇਂਦਰ ਲੁਧਿਆਣੇ ਦੇ ਵਿੱਚ ਬਣੀ ਹੈ। ਸੋ ਰਵਨੀਤ ਬਿੱਟੂ ਕਹਿੰਦਾ ਮੈਂ ਪੂਰਾ ਜ਼ੋਰ ਲਾ ਰਿਹਾ, Simarjit bains ਕਹਿੰਦਾ ਮੈਂ ਹੀ ਜਿੱਤਣਾ ਐਤਕੀ, ਹੋਰ ਕਿਸੇ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ। Captain Amrinder ਦੇ ਖਿਲਾਫ ਵੀ ਕਾਫੀ ਬੋਲ ਰਿਹਾ Simarjit bains, ਉਹ ਕਹਿੰਦਾ ਲਾਰੇ ਲਾਤੇ ਨੌਕਰੀਆਂ ਦੇਣ ਦੇ, ਘਰ ਘਰ ਨੌਕਰੀਆਂ ਦੇ, ਨਸ਼ਿਆਂ ਦੇ ਮਾਮਲੇ ਤੇ ਵੀ Simar bains ਸਵਾਲ ਚੱਕ ਰਿਹਾ।
ਜੀ
ਰਵਨੀਤ ਬਿੱਟੂ ਕਹਿ ਰਿਹਾ ਕਿ ਨਰਿੰਦਰ ਮੋਦੀ ਦੀ ਪੋਲ ਖੁੱਲ ਗਈ, ਲੋਕਾਂ ਨੂੰ ਸਮਝ ਆ ਗਿਆ ਨਰਿੰਦਰ ਮੋਦੀ ਨੇ ਕਿੱਡੀਆਂ ਕਿੱਡੀਆਂ ਗੱਲਾਂ ਕੀਤੀਆਂ ਸੀ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਮੋਦੀ ਨੇ ਜਿਹੜੀ ਸਮਾਰਟ ਸਿਟੀ ਦੀ ਯੋਜਨਾ ਸ਼ੁਰੂ ਕੀਤੀ ਸੀ, ਸੋ ਜੇ ਨਰਿੰਦਰ ਮੋਦੀ ਸਨਅਤੀ ਕੇਂਦਰ ਲੁਧਿਆਣੇ ਜਿੱਦਣ ਆਇਆ ਤੇ ਉਹ ਸਮਾਰਟ ਸਿਟੀ ਲੁਧਿਆਣੇ ਵਰਗੀ ਦੇਖ ਕੇ ਸੋਚੂਗਾ ਜ਼ਰੂਰ ਕਿ ਮੇਰੀ ਯੋਜਨਾ ਦਾ ਕੀ ਹਾਲ ਹੋ ਗਿਆ ਇੱਥੇ।
ਜੀ।
ਪਰ ਨਰਿੰਦਰ ਮੋਦੀ ਨੂੰ ਪਿੰਡਾਂ 'ਚ ਵੀ ਜਾਣਾ ਚਾਹੀਦਾ ਜਿਹੜੇ ਗੋਦ ਦਵਾਏ ਸੀ ਪਿੰਡ ਮੈਂਬਰ ਪਾਰਲੀਮੈਂਟਾਂ ਨੂੰ ਅਪੀਲ ਕਰਕੇ।
ਜੀ
ਸੋ ਸਾਰੇ ਜਿਹੜੇ ਪਿੰਡ ਗੋਦ ਲਏ ਹੋਏ ਸੀਗੇ ਮੈਂਬਰ ਪਾਰਲੀਮੈਂਟਾਂ ਨੇ, ਮੈਨੂੰ ਲੱਗਦਾ ਉਹਨਾਂ ਨੇ ਗੋਦ ਲੈਣ ਤੋਂ ਥੋੜੇ ਦਿਨਾਂ ਬਾਅਦ ਹੀ ਗੋਦ ਤੋਂ ਲਾਤੇ ਸੀ, ਕਿਉਂਕਿ ਸਾਰੇ ਪਿੰਡਾਂ ਵਾਲੇ ਦੁਖੀ ਨੇ ਕਿ ਸਾਨੂੰ ਗੋਦ ਤਾਂ ਲੈ ਲਿਆ ਸਾਡੇ ਪਿੰਡਾਂ ਨੂੰ ਪਰ ਸਾਡਾ ਕੀਤਾ ਕੁਛ ਨਹੀਂ। ਸੋ ਇਸ ਕਰਕੇ ਬਾਕੀ ਹਜੇ ਵਕਤ ਹੈ, ਹਜੇ ਚੋਣ ਮੈਦਾਨ ਹੋਰ ਭਖੂਗਾ ਤੇ ਸਿਆਸੀ ਲੜਾਈ ਹੈ ਹੋਰ ਭਖੂਗੀ।
ਜੀ। ਅੱਛਾ ਡੱਲਾ, ਇੱਕ ਹੋਰ ਅਹਿਮ ਸਵਾਲ ਹੈ ਕਿ ਜਦੋਂ ਵੀ ਜਿਹੜੇ ਸੂਬੇ 'ਚ ਜਾਂ ਜਿਹੜੀ ਸਰਕਾਰ ਹੁੰਦੀ ਆ, ਤਾਂ ਪਿਛਲੇ ਜਿਵੇਂ ਅਕਾਲੀ ਭਾਜਪਾ ਸਰਕਾਰ ਰਹੀ ਦਸ ਸਾਲ, ਉਸ ਟਾਈਮ ਕਾਂਗਰਸ ਇੱਕ ਸਵਾਲ ਚੱਕਦੀ ਰਹੀ, ਤੇ ਹੁਣ ਕਾਂਗਰਸ ਦੀ ਸਰਕਾਰ ਸੂਬੇ 'ਚ ਹੀ ਹੈ ਤੇ ਅਕਾਲੀ ਭਾਜਪਾ ਵੱਲੋਂ ਇੱਕ ਸਵਾਲ ਚੱਕਿਆ ਜਾਂਦਾ ਕਿ ਪੁਲਿਸ ਪ੍ਰਸ਼ਾਸਨ ਜਿਹਦੇ ਲਪੇਟੇ 'ਚ ਜਾਂਦਾ, ਜਿਹਨਾਂ ਸਵਾਲਾਂ ਦੇ ਘੇਰੇ 'ਚ, ਤੇ ਅੱਜ ਬਿਕਰਮ Singh ਮਜੀਠੀਆ ਨੇ ਬਠਿੰਡਾ ਦੇ ਵਿੱਚ ਬਿਆਨ ਦਿੱਤਾ, ਉਸ ਬਿਆਨ ਨੂੰ ਪ੍ਰਸ਼ਾਸਨ ਦੇ ਨਾਲ ਇਸ ਤਰ੍ਹਾਂ ਦੇਣਾ, ਉਹ ਵੀ ਸਰੇਆਮ ਜਨਤਾ ਦੇ ਵਿੱਚ, ਤੁਸੀਂ ਕਿਵੇਂ ਦੇਖਦੇ ਹੋ ਉਸ ਬਿਆਨ ਨੂੰ?
ਨਹੀਂ ਦੇਖੋ, ਉਹ ਤਾਂ ਇੱਕ ਮੰਚ ਤੋਂ ਰੈਲੀ ਤੋਂ ਬਿਆਨ ਦਿੱਤਾ ਸੀ ਪੁਲਿਸ ਮੁਲਾਜ਼ਮਾਂ ਦੇ ਖਿਲਾਫ।
ਜੀ
ਦੇਖੋ, ਬਿਕਰਮ ਮਜੀਠੀਆ ਦਾ ਕੰਮ ਹੁਣ ਇਹ ਹੈ ਕਿ ਉਹ ਬਠਿੰਡੇ ਜਾ ਕੇ ਅਕਾਲੀ ਵਰਕਰਾਂ ਦੇ ਵਿੱਚ ਜੋਸ਼ ਭਰੇ।
ਜੀ ਜੀ।
ਸੋ ਬਿਕਰਮ ਮਜੀਠੀਆ ਪੂਰੀ ਕੋਸ਼ਿਸ਼ ਕਰ ਰਿਹਾ, ਆਪਣੀ ਡਿਊਟੀ ਨਿਭਾ ਰਿਹਾ ਕਿ ਮੈਂ ਅਕਾਲੀ ਵਰਕਰਾਂ 'ਚ ਜੋਸ਼ ਭਰਦਾ ਔਰ ਅਕਾਲੀ ਸੰਗਠਿਤ ਕਰ ਲਈਏ, ਕਿਉਂਕਿ ਅਕਾਲੀਆਂ ਬਾਰੇ ਇੱਕ ਗੱਲ ਮਸ਼ਹੂਰ ਹੈ, ਕਹਿੰਦੇ ਜੇ ਇਹ ਅਕਾਲੀ ਆਪ ਹੀ ਇਕੱਠੇ ਹੋ ਜਾਣ ਤੇ ਇਹਨਾਂ ਦੀਆਂ ਵੋਟਾਂ ਬਹੁਤ ਹੈ।
ਜੀ ਜੀ।
ਪਰ ਇਸ ਬਾਰੇ ਦੇਖਣ ਵਾਲੀ ਗੱਲ ਰਹੂਗੀ ਵੀ ਜੇ ਅਕਾਲੀ ਇਕੱਠੇ ਵੀ ਹੋ ਜਾਂਦੇ ਨੇ ਕਿ ਇਹਨਾਂ ਦੀਆਂ ਵੋਟਾਂ ਬਹੁਤ ਰਹਿਣਗੀਆਂ ਜਾਂ ਵਿੱਚੋਂ ਜਿਹੜੇ ਇਕੱਠੇ ਨੇ ਉਹਨਾਂ ਦੇ ਵਿੱਚੋਂ ਵੀ ਕੋਈ ਵੋਟਾਂ ਨਾ ਪਾਉਣਗੇ, ਇਹ ਸਵਾਲ ਐਤਕੀ ਰਹੂਗਾ ਸੁਨੀਲ ਜੀ।
ਜੀ
ਪਰ ਬਿਕਰਮ ਮਜੀਠੀਆ ਨੇ ਉੱਥੇ ਥਾਂ ਥਾਂ ਤੇ ਰੈਲੀਆਂ ਕੀਤੀਆਂ, Bhagwant Mann ਤੇ ਬੜਾ ਨਿਸ਼ਾਨਾ ਕੱਸਿਆ ਬਿਕਰਮ ਮਜੀਠੀਆ ਨੇ, Bhagwant Mann ਦੀ ਦਾਰੂ ਤੇ ਵੀ ਬੜਾ ਨਿਸ਼ਾਨਾ ਉਹਨਾਂ ਨੇ ਲਾਇਆ।
ਜੀ ਜੀ
ਸੋ Bhagwant Mann Bhagwant Mann ਨੂੰ ਬਿਕਰਮ ਮਜੀਠੀਆ ਜਿਸ ਨਾਂ ਦੇ ਨਾਲ ਬੁਲਾਉਂਦਾ ਉਹ ਆਪਾਂ ਸੁਣਾਈ ਦਿੰਦੇ ਹਾਂ।
ਜੀ ਜੀ
ਪਹਿਲਾਂ Bhagwant Mann ਤੇ ਕਿਵੇਂ ਕਿਵੇਂ ਬਿਕਰਮ ਮਜੀਠੀਆ ਨਿਸ਼ਾਨਾ ਲਾ ਰਿਹਾ। ਪ੍ਰਸ਼ਾਸਨ ਤੋਂ ਪਹਿਲਾਂ, ਮੁਲਾਜ਼ਮਾਂ ਤੋਂ ਪਹਿਲਾਂ ਮੈਂ ਆਹ ਗੱਲ ਸੁਣਾ ਦਿਆਂ ਕਿ ਦੇਖੋ ਕਿਹੜੇ ਝੰਡੇ ਤੇ ਤਵਾ ਲਾਇਆ ਮਜੀਠੀਏ ਨੇ। ਇਹ ਮਜੀਠੀਆ ਕਹਿ ਰਿਹਾ ਝੰਡਾ, ਮੈਂ ਨਹੀਂ ਕਹਿ ਰਿਹਾ।
ਮਗਰ ਇੱਕ ਝੰਡਾ ਜ਼ਰੂਰ ਭੱਜਿਆ ਫਿਰਦਾ ਲਾਲ ਪਰੀ। ਮੈਂ ਹੈਰਾਨ ਹੋ ਗਿਆ, ਮੈਨੂੰ ਪ੍ਰੈਸ ਵਾਲੇ ਪੁੱਛਦੇ, ਕਹਿੰਦੇ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਝੰਡੇ ਬਾਰੇ, Bhagwant Mann ਬਾਰੇ? ਮੈਂ ਕਿਹਾ ਮੈਂ ਕੀ ਕਹਿਣਾ ਚਾਹੁੰਦਾ, ਮੈਂ ਕਿਹਾ Kejariwal ਆਇਆ ਸੀ ਬਰਨਾਲੇ, ਵੇਖੋ ਕਿੱਡਾ ਵੱਡਾ ਪੈਕੇਜ ਦੇ ਗਿਆ ਸਾਰੇ ਸੰਗਰੂਰ ਨੂੰ, ਕਹਿੰਦਾ Bhagwant Mann ਨੇ ਸ਼ਰਾਬ ਪੀਣੀ ਛੱਡਤੀ। ਸਾਧ ਸੰਗਤ ਜੀ, ਮੈਂ ਇੱਕ ਗੱਲ ਦੱਸ ਦਿਆਂ, ਇਹ ਲਾਲ ਪਰੀ ਨੂੰ ਇਹ ਨਹੀਂ ਛੱਡ ਸਕਦਾ, ਲਾਲ ਪਰੀ ਭਾਵੇਂ ਇਹਨੂੰ ਛੱਡ ਜੇ। ਮੈਂ ਤੁਹਾਨੂੰ ਸਿੱਧੀ ਜੀ ਗੱਲ ਦੱਸ ਦਿਆਂ, ਵਾਰੇ ਸਾਹ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਨੂੰ।
ਚਲੋ ਤੁਸੀਂ ਬਿਕਰਮ ਮਜੀਠੀਆ ਦੀ ਗੱਲ ਸੁਣੀ ਲਈ। ਸੋ ਸ਼ਰਾਬ ਦੇ ਨਾਂ ਦੇ ਉੱਤੇ ਬਿਕਰਮ ਮਜੀਠੀਆ ਨੇ ਸਿਆਸੀ ਤੌਰ ਦੇ ਉੱਤੇ ਸੂਈ ਚੁਭੋਈ ਹੈ Bhagwant Mann ਨੂੰ। Bhagwant Mann ਵੀ Sukhbir ਬਾਰੇ ਕਹਿੰਦਾ ਰਹਿੰਦਾ। Bhagwant Mann ਪਿੱਛੇ ਜੇ ਕਹਿ ਕੇ ਹਟਿਆ ਦੋ ਕੁ ਦਿਨ ਪਹਿਲਾਂ, ਕਹਿੰਦਾ Sukhbir ਦੀ ਗੱਲ ਤੇ ਤੁਸੀਂ ਗੁੱਸਾ ਨਾ ਕਰਿਆ ਕਰੋ ਚੋਣਾਂ ਤੋਂ ਪਹਿਲਾਂ। ਚਲੋ ਇਹ ਲੀਡਰ ਇਹੋ ਜਿਹੇ ਸ਼ਬਦ ਵਰਤਦੇ ਨੇ ਜੀ। ਬਿਕਰਮ ਮਜੀਠੀਆ ਰੈਲੀ 'ਚ ਬੋਲ ਰਹੇ ਸੀ, ਉਹਨਾਂ ਨੇ ਇਹ ਕਿਹਾ ਬਿਕਰਮ ਮਜੀਠੀਆ ਨੇ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ ਜਿਹੜੇ ਰੈਲੀ 'ਚ ਖੜੇ, ਅਸਲ 'ਚ ਉੱਪਰੋਂ ਹੀ ਖੁਸ਼ ਲੱਗਦੇ ਨੇ, ਇਹ ਅੰਦਰੋਂ ਸਰਕਾਰ ਤੋਂ ਖੁਸ਼ ਨਹੀਂ ਹੈ, ਇਹ ਅੱਜ ਵੀ ਦਿਲੋਂ Parkash Singh Badal ਦੇ ਨਾਲ ਨੇ।
ਜੀ
ਸੋ ਪੁਲਿਸ ਮੁਲਾਜ਼ਮਾਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕੀਤੀ ਹੈ ਮਜੀਠੀਆ ਨੇ। ਸੁਣੋ, ਜਦੋਂ ਆਪਾਂ ਪੂਰੀ ਗੱਲ ਬਿਕਰਮ ਮਜੀਠੀਆ ਦੇ ਮੂੰਹਾਂ ਸੁਣਾਂਗੇ ਤਾਂ ਫਿਰ ਇਸ ਗੱਲ ਦਾ ਸਵਾਦ ਆਊਗਾ ਕਿ ਮਜੀਠੀਆ ਕਹਿ ਕੀ ਰਿਹਾ ਸੀ, ਕਿਵੇਂ ਬਿਕਰਮ ਮਜੀਠੀਆ ਨੇ ਇਸ਼ਾਰਾ ਵੀ ਕੀਤਾ ਹੈ।
ਜੀ
ਅੱਜ ਜਿਹੜੇ ਮੁਲਾਜ਼ਮ ਵੀਰ ਇੱਥੇ ਆਏ ਆ ਨਾ, ਇਹ ਭਾਵੇਂ ਤੁਹਾਡੇ ਨਾਲ ਜਿੰਦਾਬਾਦ ਬੋਲ ਕੇ ਤਾਂ ਨਹੀਂ ਕਰ ਸਕਦੇ Badal ਸਾਹਿਬ ਦੀ, ਮਗਰ ਦਿਲ 'ਚ ਸਰਦਾਰ Parkash Singh Badal ਦੀ ਜਿੰਦਾਬਾਦ ਕਰਦੇ ਆ। ਮੇਰੇ ਤੋਂ ਪੁੱਛ ਲਿਓ, ਇਹਨਾਂ ਦੇ ਚਿਹਰੇ ਦੱਸ ਦੇਣ। ਇਹਨਾਂ ਦਾ ਇਹਨਾਂ ਦੀ ਐਤਕੀ ਆ ਲੈਣ ਦਿਓ ਵਾਰੀ। ਆ ਮਸ਼ੀਨਾਂ ਤੁਸੀਂ ਤਾਂ ਭਾਵੇਂ ਪੋਲੇ ਜੇ ਬਟਨ ਨੂੰ ਹੌਲੀ ਤੇ ਨਹੀਂ ਟੀ ਕਰਾਉਂਗੇ, ਇਹਨਾਂ ਨੇ ਤਾਂ ਠੋਕ ਕੇ ਟੀ ਕਰਾਉਣੀ ਹੈ ਜਦੋਂ ਕਰਾਉਣੀ ਹੈ। ਔਖੇ ਇਹ ਵੀ ਬੜੇ ਆ।
ਚਲੋ ਤੁਸੀਂ ਦੱਸ ਦੇਖਿਆ, ਵਿਕਰਮ ਮਜੀਠੀਆ ਦੱਸ ਰਿਹਾ ਕਿ ਵੋਟ ਕਿਵੇਂ ਪੈਣੀ ਹੈ। ਸੋ ਇਹ ਆਪਣੀ ਸ਼ੈਲੀ ਹੈ ਵਿਕਰਮ ਮਜੀਠੀਆ ਦੀ।
ਜੀ
ਵਿਕਰਮ ਮਜੀਠੀਆ ਵੀ ਅਕਾਲੀ ਜਿਹੜੀ ਪਾਰਟੀ ਹੈ, ਅਕਾਲੀ ਪਾਰਟੀਆਂ ਅਕਾਲੀ ਪਾਰਟੀ ਲਈ ਸਟਾਰ ਪ੍ਰਚਾਰਕ ਹੈ। ਸੋ ਉਹਨਾਂ ਦਾ ਸਟਾਰ ਪ੍ਰਚਾਰਕ ਹੈ।
ਜੀ
ਜਿਵੇਂ Sidhu ਹਸਾਉਂਦਾ ਕਾਂਗਰਸੀਆਂ ਨੂੰ ਮੰਚਾਂ ਤੋਂ, Sidhu ਦੇ ਸਟੇਜ ਤੇ ਆਉਂਦੇ ਹੀ ਕਾਂਗਰਸੀਆਂ ਦੇ ਚਿਹਰੇ ਅੱਧੇ ਤਾਂ ਵੈਸੇ ਹੀ ਖੁਸ਼ ਹੋ ਜਾਂਦੇ, ਐਂ ਅਕਾਲੀ ਦਲ ਵਾਲਿਆਂ ਦੇ ਵੀ ਚਿਹਰੇ ਖਿੜ ਜਾਂਦੇ ਜਦੋਂ ਵਿਕਰਮ ਮਜੀਠੀਆ ਮੰਚ ਤੇ ਆਉਂਦਾ।
ਜੀ। ਅੱਛਾ ਡੱਲੇ, ਇੱਕ ਹੋਰ ਚੀਜ਼ ਹੈ ਕਿ ਸੂਬੇ ਦੀਆਂ ਦੋ ਵੱਡੀਆਂ ਪਾਰਟੀਆਂ ਅਕਾਲੀ ਤੇ ਕਾਂਗਰਸ, ਕਾਂਗਰਸ ਸੱਤਾ 'ਚ ਹੀ ਹੈ ਤੇ ਉਸ ਦਾ ਪ੍ਰਧਾਨ Sukhbir Badal ਨੂੰ ਆਪਣੀ ਸਿਆਸੀ ਬਿਆਨਬਾਜ਼ੀ ਦੇ ਲਪੇਟੇ 'ਚ ਲੈ ਰਿਹਾ। Sukhbir Singh Badal ਸੁਨੀਲ ਜਾਖੜ ਨੂੰ ਆਪਣੀ ਬਿਆਨਬਾਜ਼ੀ ਲਪੇਟੇ ਲੈ ਰਿਹਾ, ਲੇਕਿਨ ਚੁਣਾਵ ਦੇ ਦੌਰਾਨ, ਚੋਣ ਪ੍ਰਚਾਰ ਦੇ ਦੌਰਾਨ ਇਸ ਤਰ੍ਹਾਂ ਦੀ ਬਿਆਨਬਾਜ਼ੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਇਹ ਕੋਈ ਸਿਹਤਮੰਦ ਨਹੀਂ ਜੇ ਕਿਸੇ ਨੂੰ ਮੈਂਟਲ ਕਹਿ ਦੇਣਾ।
ਜੀ
ਸੋ Sukhbir Badal ਨੇ ਸੁਨੀਲ ਜਾਖੜ ਨੂੰ ਮੈਂਟਲ ਕਿਹਾ, ਬਹੁਤ ਸਾਰੇ ਲੋਕਾਂ ਨੇ ਬੁਰਾ ਮਨਾਇਆ।
ਜੀ ਜੀ
ਅਕਾਲੀ ਦਲ ਦੇ ਵੀ ਕਈ ਲੀਡਰ ਇਹਨੂੰ ਜ਼ਿਆਦਾ ਚੰਗਾ ਨਹੀਂ ਸਮਝ ਰਹੇ।
ਜੀ
ਸੋ ਸੁਨੀਲ ਜਾਖੜ ਨੂੰ ਗੁਰੇਜ਼ ਕਰਨਾ ਚਾਹੀਦਾ। ਪਰ ਸੁਨੀਲ ਜਾਖੜ ਨੇ ਚੈਲੰਜ ਕੀਤਾ ਗੁਰਦਾਸਪੁਰ, ਫਿਰ ਸੁਨੀਲ ਜਾਖੜ ਅੱਜ ਗਿਆ ਸੀ, ਮਾਫ ਕਰਨਾ Sukhbir Badal ਗਿਆ ਸੀ।
ਜੀ ਜੀ ਜੀ
Sukhbir Badal ਨੇ ਗੁਰਦਾਸਪੁਰ ਜਾ ਕੇ ਅੱਜ ਇਹ ਕਹਿਤਾ ਕਿ ਮੈਂ ਚੈਲੰਜ ਕਰਦਾ ਸੁਨੀਲ ਜਾਖੜ ਫਿਰੋਜ਼ਪੁਰ ਆ ਕੇ ਲੜੇ। ਇਹ ਬਹੁਤ ਵੱਡੀ ਗੱਲ ਕੀਤੀ, ਕਿਉਂਕਿ ਅਬੋਹਰ ਤੋਂ ਪਹਿਲਾਂ ਹਾਰ ਗਏ ਸੀ।
ਜੀ ਜੀ
ਚਲੋ ਸੁਨੀਲ ਜਾਖੜ ਹਾਰ ਗਏ ਸੀ ਭਾਜਪਾ ਤੋਂ, ਭਾਜਪਾ ਉੱਥੇ ਜਿੱਤ ਗਈ ਸੀ, ਸੁਨੀਲ ਜਾਖੜ ਗੁਰਦਾਸਪੁਰ ਜਾ ਕੇ ਜਿੱਤ ਗਿਆ।
ਜੀ
ਪਰ ਜਦ ਜਿੰਨੀ ਦੇਰ Khaira ਬਠਿੰਡੇ 'ਚ ਗਿਆ ਨਹੀਂ ਸੀ, Khaira ਲਗਾਤਾਰ ਦਬਾਅ ਬਣਾ ਰਿਹਾ ਸੀ ਕਿ ਮੈਂ ਬਠਿੰਡੇ ਤੋਂ ਲੜਨਾ, ਮੈਂ ਬਠਿੰਡੇ ਤੋਂ ਲੜਨਾ।
ਜੀ ਜੀ
ਉਦੋਂ ਅਕਾਲੀ ਥੋੜੇ ਚਿੰਤਤ ਸੀ ਵੀ Khaira ਆਊਗਾ ਤੇ ਕਿਤੇ ਗੇਮ ਨਾ ਵਿਗੜ ਜੇ।
ਜੀ ਜੀ
ਇਸੇ ਤਰ੍ਹਾਂ Sukhpal ਹੁਣ Sukhbir Badal ਇਹ ਕੋਸ਼ਿਸ਼ ਕਰ ਰਿਹਾ ਹੈ ਕਿ ਸੁਨੀਲ ਜਾਖੜ ਮੇਰੇ ਸਾਹਮਣੇ ਆ ਕੇ ਲੜੇ, ਮੈਂ ਚੈਲੰਜ ਕਰਦਾ ਫਿਰੋਜ਼ਪੁਰ ਆ ਕੇ ਲੜੇ। ਇਹਦੇ ਪਿੱਛੇ ਕਾਰਨ ਇਹ ਹੈ, ਸੁਨੀਲ ਜਾਖੜ ਫਿਰੋਜ਼ਪੁਰ ਦੀ ਸੀਟ ਤੇ ਨੈਤਿਕ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਉਮੀਦਵਾਰ ਦੇ ਤੌਰ ਤੇ ਦਰਸਾਉਣਾ ਚਾਹੁੰਦਾ ਹੈ, ਇਸ ਕਰਕੇ ਉਹ ਸੁਨੀਲ ਜਾਖੜ ਨੂੰ ਚੈਲੰਜ ਕਰ ਰਿਹਾ।
ਜੀ
ਸੋ ਗੱਲ ਸੁਨੀਲ ਜਾਖੜ ਦੀ ਅਖੀਰ ਦੇ ਵਿੱਚ ਆਪਾਂ ਸੁਣ ਹੀ ਲੈ, Sukhbir Badal ਦੀ ਅਖੀਰ 'ਚ ਸੁਣ ਲੈਂਦੇ ਹਾਂ ਕਿ ਕਿਵੇਂ ਉਹ ਸੁਨੀਲ ਜਾਖੜ ਬਾਰੇ ਕਹਿ ਰਿਹਾ ਤੇ Captain Amrinder ਨੂੰ ਕਹਿ ਰਿਹਾ ਕਿ ਇੰਜ ਲੱਗਦਾ ਕਿ ਉਹ ਮੁੱਖ ਮੰਤਰੀ ਨਹੀਂ।
ਉਹਦੇ ਬਾਰੇ ਮੈਂ ਕੀ ਕਰਾਂ?
ਇਸ ਮਾਮਲੇ ਨੂੰ ਲੈ ਕੇ
ਮੈਂਟਲ ਮੈਂਟਲ ਬੰਦਾ ਹੈ। ਮੈਂ ਤੁਹਾਨੂੰ ਦੱਸਾਂ, ਘਬਰਾ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਉਹਦੀ ਮੈਂਟਲ ਲੈਵਲ ਤੇ ਮੈਨੂੰ ਸ਼ੱਕ ਲੱਗ ਰਿਹਾ। ਉਹ ਪੱਕਾ ਹਾਰ ਰਿਹਾ ਗੁਰਦਾਸਪੁਰ, ਫਰਸਟ੍ਰੇਸ਼ਨ ਹੋ ਗਈ ਹੈ ਕਿ ਉੱਥੋਂ ਘਰੋਂ ਵੀ ਭੱਜਿਆ, ਬਾਹਰ ਭੱਜਿਆ, ਉੱਥੇ ਵੀ ਉਹਦਾ ਬੁਰਾ ਹਾਲ ਹੈ। ਜੇ ਉਹਦੀ ਹਿੰਮਤ ਹੈ, ਜੇ ਉਹਦੀ ਹਿੰਮਤ ਹੈ ਤੇ ਆਪਣੇ ਘਰ ਆ ਕੇ ਲੜੇ।
Sukhbir Badal ਦੀਆਂ ਗੱਲਾਂ ਨੂੰ ਥੋੜ੍ਹਾ ਜਿਹਾ ਤੁਸੀਂ ਜ਼ਿਆਦਾ ਗੰਭੀਰਤਾ ਨਾਲ ਨਾ ਲਿਆ ਕਰੋ, ਖਾਸ ਤੌਰ ਤੇ ਇਲੈਕਸ਼ਨਾਂ ਦਿਨਾਂ 'ਚ ਉਹ ਹੋਰ ਵੀ ਜ਼ਿਆਦਾ ਉਹਦੇ ਦਿਮਾਗ ਤੇ ਜਿਹੜਾ ਉਹ ਲੋਡ ਪੈ ਜਾਂਦਾ। ਉਹ ਵਿਚਾਰਾ ਠੀਕ ਨਹੀਂ ਹੈਗਾ। ਚਲੋ ਕੋਈ ਗੱਲ ਨਹੀਂ, ਮੈਂ ਤਾਂ ਇਹੀ ਦੁਆ ਕਰਦਾ ਉਹ ਉਹਦੀ ਸਿਹਤ ਠੀਕ ਰਹੇ ਬਸ।
ਸਭ Sukhbir Badal ਨੂੰ ਸੁਨੀਲ ਜਾਖੜ ਬਿਲਕੁਲ ਮੈਂਟਲ ਲੱਗਦਾ ਹੋਊਗਾ, ਪਰ ਦੇਖੋ ਸੁਨੀਲ ਮੈਂਟਲ ਹੋਣਾ ਹੈ, ਪਰ Punjab ਦੇ ਲੋਕ ਤਾਂ ਮੈਂਟਲ ਨਹੀਂ।
ਚਲੋ ਡੱਲਾ ਜੀ, ਹੁਣ ਤੱਕ ਦੀਆਂ ਕੁਝ ਅਹਿਮ ਸਿਆਸੀ ਖਬਰਾਂ, ਜਿਹੜੇ ਸਿਆਸੀ ਕਲੇਸ਼ ਸਿਆਸਤ ਦੇ ਵਿੱਚ ਮਚੇ ਹੋਏ ਨੇ, ਉਹਨਾਂ ਦੀ ਗਹਿਨਤਾ ਨਾਲ ਪੜਤਾਲ ਕਰਨ ਲਈ ਬਹੁਤ ਬਹੁਤ ਧੰਨਵਾਦ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਔਰ ਅਖੀਰ 'ਚ ਇਹ ਵੀ ਜ਼ਰੂਰ ਬੇਨਤੀ ਕਰ ਦਈਏ ਕਿ ਕੋਈ ਵੀ ਧਿਰ ਕਿਸੇ ਗੱਲ ਤੋਂ ਸਹਿਮਤ ਨਹੀਂ ਤੇ ਆਪਣਾ ਪੱਖ ਦੇ ਸਕਦੀ ਹੈ, ਸਾਡੇ ਨਾਲ ਸੰਪਰਕ ਕਰੋ, ਤੁਹਾਡਾ ਪੱਖ ਵੀ ਵਿਖਾ ਦਿਆਂਗੇ। ਧੰਨਵਾਦ।